ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਹਾਡਾ ਸਾਡੇ ਘਰੇਲੂ ਰਿਸ਼ਤੇ ਚੈਨਲ ਵਿੱਚ ਸਵਾਗਤ ਹੈ ਜੀ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਐਡ ਪਾਉਣ ਲਈ ਤੁਸੀਂ ਸਾਨੂੰ ਆਪਣਾ ਨਾਮ ਉਮਰ ਕਾਸਟ ਗੋਤ ਕੱਤ ਕੰਮ ਪੜ੍ਹਾਈ ਭੈਣ ਭਰਾ ਪ੍ਰਾਪਰਟੀ ਪਤਾ ਮੰਗ ਤੇ ਫੋਨ ਨੰਬਰ ਦੱਸੋ ਜੋ ਐਡ ਵਿੱਚ ਦੱਸਣਾ ਹੈ ਹਰਦੀフィ ਸਿਰਫ ਇਕ ਵਾਲੀ ਜਾਂਦੀ ਹੈ ਤੇ ਜਿੰਨਾ ਜੇ ਰਿਸ਼ਤਾ ਨਹੀਂ ਹੁੰਦਾ ਐਡ ਕੁਝ ਦਿਨਾਵਾਂ ਬਾਅਦ ਬਾਰ ਬਾਰ ਲਗਾਈ ਜਾਂਦੀ ਹੈ ਸਾਡੇ ਕੋਲੇ ਲੋਰੀਸ ਦੇ ਚੈਨਲ ਤੋਂ ਤੁਸੀਂ ਜੋ ਵੀ ਰਿਸ਼ਤਾ ਕਰਨਾ ਹੋ ਰਿਸ਼ਤਾ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਕਰਨਾ ਜੀ ਜਾਂਚ ਪੜਤਾਲ ਕਰਕੇ ਰਿਸ਼ਤਾ ਕਰਨਾ ਜੀ ਕਿਉਂਕਿ ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣਾ ਹੈ ਆਓ ਜੀ ਨੋਟ ਕਰੀਏ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਪਹਿਲਾ ਰਿਸ਼ਤਾ ਨਾਮ ਸਿੰਘ ਜਨਮ ਸਤੰਬਰ 1995 ਕਾਸ਼ਤ ਕਸ਼ਯਪ ਰਾਜਪੂਤ ਗੋਤ ਸ਼ੰਕਰਵਾਲੀਆ ਕੱਦ 5 ਫੁੱਟ 5 ਇੰਚ ਪੜ੍ਹਾਈ ਬੀ ਕਾਮ ਇੰਡੀਆ ਦਾ ਪਤਾ ਜਲੰਧਰ ਹੈ ਪਰਿਵਾਰ ਵਿੱਚ ਪਿਤਾ ਟੇਲਰ ਮਾਸਟਰ ਨੇ ਮਾਤਾ ਅਕਸਪਾਇਰ ਨੇ ਇੱਕ ਭੈਣ ਮੈਰਿਡ ਹੈ ਲੜਕਾ ਸੋਨਾ ਸੁਨੱਖਾ ਨਸੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਹੈ ਲੜਕੇ ਦੀ ਇੰਡੀਆ ਵਿੱਚ 20 ਮਾਰਲੇ ਵਿੱਚ ਕੋ ਆਪਣੀ ਕੋਠੀ ਹੈ ਜੀ ਰੂਨ ਉੱਪਰ ਲੜਕਾ ਅਮਰੀਕਾ ਵਿੱਚ ਪੀਆਰ ਹੈ ਅਮਰੀਕਾ ਵਿੱਚ ਲੜਕੇ ਦਾ ਆਪਣਾ ਟਰੱਕ ਦਾ ਕਾਰੋਬਾਰ ਹੈ ਮੰਗ ਇਹਨਾਂ ਨੂੰ ਅਮਰੀਕਾ ਤੋਂ ਲੜਕੀ ਚਾਹੀਦੀ ਹੈ ਲੜਕੀ ਪੀਆਰ ਹੋਵੇ ਪਾਵੇਂ ਵਰਕ ਪਰਮਿਟ ਦੇ ਹੋਵੇ ਜਾਤੀ ਵੰਦਨ ਕੋਈ ਨਹੀਂ ਹੈਗਾ ਜੀ ਮੈਰਿਜ ਬਿਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਕੈਨੇਡਾ ਪੀਆਰ ਅਨਮੈਰਿਡ ਲੜਕਾ ਨਾਮ ਵਰਮਾ ਜਨਮਾ 531998 ਜਨਮ ਦਾ ਟਾਈਮ 6:35 ਪੀਐਮ ਜਨਮ ਸਥਾਨ ਲੁਧਿਆਣਾ ਕੱਦ 6 ਫੁੱਟ ਕਾਸਟ ਜਰਨਲ ਮੈਡ ਰਾਜਪੂਤ ਸਵਰਨਕਾਰ ਗੋਤਕਰ ਕੜਵਲ ਪੜ੍ਹਾਈ ਸੌਫਟਵੇਅਰ ਇੰਜੀਨੀਅਰਿੰਗ ਟੈਕਨੀਸ਼ੀਅਨ ਸੈਲਰੀ 37 ਲੱਖ ਸਾਲ ਦੀ ਪਤਾ ਲੁਧਿਆਣਾ ਲੁਧਿਆਣੇ ਵਿੱਚ ਆਪਣੀ ਵਧੀਆ ਕੋਠੀ ਹੈ ਜੀ ਪਰਿਵਾਰ ਵਿੱਚ ਪਿਤਾ ਰਿਟਾਇਰਮੈਂਟ ਨੇ ਰਿਟਾਇਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਅਨਮੈਰਿਡ ਕੈਨੇਡਾ ਵਿੱਚ ਪੀਆਰ ਹੈ ਲੜਕਾ ਸੋਹਣਾ ਸੁਨੱਖਾ ਨਸੇ ਤੋਂ ਰਹਿਤ ਵਧੀਆ ਖਾਨਦਾਨੀ ਘਰ ਪਰਿਵਾਰ ਤੋਂ ਹੈ ਵਧੀਆ ਹਮਦਰ ਹੈ ਮੰਗ ਇਹਨਾਂ ਨੂੰ ਵਧੀਆ ਖਾਨਦਾਨੀ ਪਰਿਵਾਰ ਤੋਂ ਸੋਹਣੀ ਸੁਨੱਖੀ ਵੈਲੈਂਜੂ ਕਾਟੜ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 3 ਇੰਚ ਤੋਂ 5 ਫੁੱਟ 11 ਇੰਚ ਤੱਕ ਹੋਵੇ ਬੀਏ ਸੀ ਨਰ ਸਿੰਘ ਬੀਏ ਬੀਐਡ ਬੀਟੈਕ ਵਾਲੀ ਲੜਕੀ ਨੂੰ ਪਹਿਲ ਹੈ ਮੈਡਜਪੁਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਅਮਨਦੀਪ ਜੱਸਲ ਜਨਮ 24 12 1993 ਕੱਦ 5 ਫੁੱਟ 6 ਇੰਚ ਕਾਸਟ ਐਸਸੀ ਗੋਤ ਜੱਸਲ ਤੇ ਚੋਹਾਨ ਪੜਾਈ ਪਲਾਸਟੂ ਪਤਾ ਹੁਸਿਆਰਪੁਰ ਪਰਿਵਾਰ ਵਿੱਚ ਪਿਤਾ ਦੀ ਐਗਰੀਕਲਚਰ ਦੀ ਵਰਕਸ਼ਾਪ ਹੈ ਜੀ ਮਾਤਾ ਹਾਊਸ ਵਾਈਫ ਨੇ ਇੱਕ ਭਰਾ ਹੈ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਿਤ ਵਧੀਆ ਪਰਿਵਾਰ ਤੋਂ ਹੈ ਲੜਕਾ ਦਵਾਈ 4 ਸਾਲ ਲਾ ਕੇ ਆਇਆ ਹੈ ਹੁਣ ਪਲੰਬਰ ਦਾ ਕੰਮ ਕਰਦਾ ਹੈ ਹੁਣ ਯੂਰਪ ਕੰਟਰੀ ਦੇ ਪੇਪਰ ਲਾਏ ਹਨ ਲੜਕੇ ਦੇ ਦੋ ਪਲਾਟ ਨੇ ਤੇ ਵਧੀਆ ਆਪਣਾ ਘਰ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪਲੱਸ 2 ਪੜ੍ਹਾਈ ਵਾਲੀ ਐਸੀ ਕਸਟ ਦੀ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਮੈਰਿਜ ਬਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 24/8/1995 ਕੱਦ 5 ਫੁੱਟ 9 ਇੰਚ ਕਾਸਟ ਰਾਵਦਾ ਰਾਮਦਾਸ ਸਿੰਘ ਸਿੱਖ ਗੋਤ ਕਹਿਰੇ ਪੜ੍ਹਾਈ ਦਾਸਪਾਸ 10 ਕਲਾਸ ਸੀਬੀਐਸਸੀ 92% ਨੰਬਰ ਆਰਮੀ ਸਕੂਲ ਤੋਂ ਬੀਏ ਗੁਰੂ ਨਾਨਕ ਦੇਵ ਕਾਲਜ ਦਰਾਹਾ ਇੰਡੀਆ ਦਾ ਪਤਾ ਤਹਿਸੀਲ ਪੈਣ ਜ਼ਿਲ੍ਹਾ ਲੁਧਿਆਣਾ ਪਰਿਵਾਰ ਵਿੱਚ ਪਿਤਾ ਆਰਮੀ ਚੋਂ ਰਿਟਾਇਰ ਨੇ ਤੇ ਹੁਣ ਐਸਬੀਐਸ ਹਸਪਤਾਲ ਵਿੱਚ ਜੌਬ ਕਰਦੇ ਨੇ ਮਾਤਾ ਹਾਊਸ ਵਾਈਫ ਨੇ ਇੱਕ ਪਰਾ ਅਨਮੈਰਡ ਐ ਕੈਨੇਡਾ ਬ੍ਰੈਂਟਨ ਵਰਕ ਪਰਮਿਟ ਤੇ ਹੈ ਲੜਕਾ ਸੋਨਾ ਸਨਕਾ ਨਸੇ ਤੋਂ ਰਹਤ ਵਧੀਆ ਘਰ ਪਰਿਵਾਰ ਤੋਂ ਹੈ ਵਧੀਆ ਆਮਦਨ ਹੈ ਲੜਕਾ ਕੈਨੇਡਾ ਬ੍ਰੈਂਟਨ ਵਰਕ ਪਰਮਿਟ ਤੇ ਹੈ ਜੀ ਲੜਕਾ ਕੈਨੇਡਾ ਬਰਮਨ ਵਰਕ ਪਰਮੈਂਟ ਤੇ ਹੈ ਜੀ ਪੀਆ ਅਪਲਾਈ ਕੀਤਾ ਹੋਇਆ ਹੈ ਮੰਗ ਇਹਨਾਂ ਨੂੰ ਬਧੀਆ ਰਾਮਦਾਸੀਆ ਸਿੱਖ ਪਰਿਵਾਰ ਤੋਂ ਸੋਹਣੀ ਸੁਨੱਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਲੜਕੇ ਇੰਡੀਆ ਤੋਂ ਹੋਵੇ ਲੜਕੀ ਦਾ ਕੱਦ 5 ਫੁੱਟ 5 ਇੰਚ ਤੋਂ ਉੱਪਰ ਹੋਵੇ ਮੈਰਿਜ ਬਰੋ ਵਾਲੇ ਪਰਵਾਨ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 13/9/1995 ਕੱਦ 5 ਫਟ 8 ਇੰਚ ਕਸਟ ਜੱਟ ਸਿਕ ਗੋਤ ਢਾੜੀਵਾਲ ਪਤਾ ਮਲੋੜ ਪੜ੍ਹਾਈ ਪਲੱਸ 2 ਜ਼ਮੀਨ 2 ਕਿਲੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਤੇ ਇੱਕ ਭਰਾ ਹੈ ਲੜਕਾ ਸੋਨਾ ਸਰੱਖਾ ਵਾਲੀਆ ਘਰ ਪਰਿਵਾਰ ਤੋਂ ਹੈ ਬਧੀਆ ਆਮਦਨ ਹੈ ਜੋਬ ਲੜਕਾ ਇੰਡੀਅਨ ਆਰਮੀ ਵਿੱਚ ਗਵਰਨਮੈਂਟ ਜੋਬ ਕਰਦਾ ਹੈ ਮੰਗ ਇਹਨਾਂ ਨੂੰ ਬਧੀਆ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਇਹਨਾਂ ਦੇ ਏਰੀਆ ਦੇ 60 ਕਿਲੋਮੀਟਰ ਦੇ ਤੱਕ ਦੇ ਨੇੜੇ ਦੇ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਮੈਰਿਜ ਫੇਰ ਵਾਲੇ ਪਰਿਵਾਰ ਨੂੰ ਫੋਨ ਨਾ ਕਰ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 3 ਦਸੰਬਰ 1999 ਕੱਤ ਸੇਫਟ ਕਾਸਟ ਗੋਲਡ ਸਮਿਥ ਪੜਾਈ ਪਲਸ 2 ਪਤਾ ਪਟਿਆਲਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਦੋ ਭੈਣਾਂ ਮੈਰਿਡ ਨੇ ਲੜਕਾ ਸੋਨਾ ਗੁਰਸੇਖਾ ਮਰਤਦਾਰੀ ਹੈ ਵਧੀਆ ਘਰ ਪਰਿਵਾਰ ਤੋਂ ਹੈ ਜੋਬ ਆਟੋਮੋਬਾਈਲ ਕੰਪਨੀ ਵਿੱਚ ਪਾਰਟ ਮੈਨੇਜਰ ਹਨ ਤਨਖਾਹ 52000 ਇੱਕ ਮਹੀਨੇ ਦੀ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਘਰੇਲੂ ਸਿੰਪਲ ਲੜਕੀ ਚਾਹੀਦੀ ਹੈ ਲੜਕੀ ਦਾ ਅੰਮ੍ਰਿਤ ਛਕਿਆ ਹੋਵੇ ਜਾਂ ਨਾ ਛਕਿਆ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹੋ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਦਾਜ ਦੀ ਕੋਈ ਮੰਗ ਨਹੀਂ ਮੈਰਜ ਬਰਵਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਨਰਿੰਦਰਪਾਲ ਸਿੰਘ ਜਨਮ 3/10/1991 ਕੱਦ 5 ਫੁੱਟ 11 ਇੰਚ ਪੜਾਈ 10th ਪਾਸ ਗੋਤ ਖੋਬੜ ਕਾਸਟ ਜੱਟ ਸਿਕਾ ਪਤਾ ਪਿੰਡ ਰਲੋ ਰਵਾਲੋ ਜ਼ਿਲ੍ਹਾ ਅੰਮ੍ਰਿਤਸਰ ਪਰਿਵਾਰ ਵਿੱਚ ਮਾਤਾ ਨੇ ਇੱਕ ਭਰਾ ਮੈਰਿਡ ਹੈ ਸਾਰਾ ਪਰ ਪਰ ਅਮਰਤਤਾਰੀ ਹੈ ਲੜਕੇ ਦਾ ਮਰਤ ਨਹੀਂ ਸਕਿਆ ਹੋਇਆ ਲੜਕਾ ਸੋਨਾ ਸਨੱਖਾ ਨਸੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਹੈ ਵਧੀਆ ਅਮਦਨ ਹੈ ਕੰਮ ਲੜਕੇ ਕੋਲ ਆਪਣਾ ਟਰੱਕ ਹੈ ਜੀ ਮੰਗ ਇਹਨਾਂ ਨੂੰ ਘਰੇਲੂ ਸਿੰਪਲ ਗਰੀਬ ਪਰਿਵਾਰ ਤੋਂ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਮੈਰਜੂਰ ਵਾਲੇ ਪਰਿਵਾਰ ਨੂੰ ਫੋਨ ਆ ਗਣਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 10 12 1996 ਉਮਰ 28 ਸਾਲ ਕਾਸਟ ਰਾਮਦਾਸਿਆ ਸਿੱਖ ਕੰਡ 5 ਫੁੱਟ 6 ਇੰਚ ਪੜਾਈ ਬੀਟ ਐਕ ਇਲੈਕਟ੍ਰੋਨਿਕਸ ਸਨ ਕਮਿਊਨੀਕੇਸ਼ਨ ਡਿਗਰੀ ਦਾ ਡਿਪਲੋਮਾ ਕੀਤਾ ਹੋਇਆ ਹੈ ਪਰਿਵਾਰ ਵਿੱਚ ਮਾਤਾ ਪਿਤਾ ਤੇ ਛੋਟੇ ਭੈਣ ਭਰਾ ਹਨ ਇੰਡੀਆ ਦਾ ਪਤਾ ਹਸਿਆਰ ਪਰ ਲੜਕਾ ਝੁਕੇ ਵਿੱਚ ਹੈ ਜੀ ਲੜਕਾ ਸੋਨਾ ਸੁਨੱਖਾ ਨਸੇ ਤੋਂ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਝੁਕੇ ਵਿੱਚ ਹੋਵੇ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਝੁਕੇ ਵਿੱਚ ਹੋਵੇ ਪੀਆਰ ਜਾਂ ਵਰਕ ਪਰਮਨ ਤੇ ਹੋਵੇ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 6/1994 ਕੱਦ 5'8" ਪੜਾਈ ਗ੍ਰੈਜੂਏਟ ਡਿਪਲੋਮਾ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਇੰਜੀਨੀਅਰਿੰਗ ਜੌਬ ਆਪਣਾ ਬਿਜ਼ਨਸ ਸੈਲਰੀ 8 ਤੋਂ 10 ਲੱਖ ਕਾਸਟ ਗੋਲਡ ਸਮਿਥ ਲੜਕਾ ਵੈਜੀਟੇਰੀਅਨ ਹੈ ਜੀ ਪਿਤਾ ਮੈਨੇਜਰ ਮਾਤਾ ਹਾਊਸ ਵਾਈਫ ਨੇ ਇੱਕ ਪਰਾ ਜੁਕੇ ਵਿੱਚ ਇੱਕ ਪੈਣ ਅਨਮੈਰਿਡ ਪਤਾ ਲੁਧਿਆਣਾ ਮੰਗ ਇਹਨਾਂ ਨੂੰ ਬਧਿਆ ਪਰਿਵਾਰ ਤੋਂ ਸੁਣੀ ਇਸਨਖੇ ਪੜੀ ਲਈ ਲੜਕੀ ਚਾਹੀਦੀ ਹੈ ਲੜਕੀ ਦੀ ਕਾਸਟ ਕੋਲਸmit ਜਾਂ ਕੋਈ ਵੀ ਜਰਨਲ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹਾਂ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਲੜਕਾ ਜਨਮ 7 ਅਗਸਤ 1999 ਕਾਸਟ ਜੱਟ ਸਿੱਖ ਗੋਤ ਕੰਗ ਕੱਦ 6 ਫੁੱਟ 2 ਇੰਚ ਇੰਡੀਆ ਦਾ ਪਤਾ ਨਮਾ ਸ਼ਹਿਰ ਪੜਾਈ ਬੀਏ ਜਮੀਨ 8 ਕਿਲੇ ਪਰਿਵਾਰ ਵਿੱਚ ਮਾਤਾ ਪਿਤਾ ਇੰਡੀਆ ਵਿੱਚ ਹਨ ਇੱਕ ਭੈਣ ਮੈਰਿਡ ਹੈ ਇਟਲੀ ਵਿੱਚ ਲੜਕਾ ਕੈਨੇਡਾ ਵਰਕ ਪਰਮਿਟ ਤੇ ਹੈ ਜੀ ਲੜਕਾ ਸੋਨਾ ਸੁਨੱਖਾ ਨਸਿੱਧਾ ਰਹਿਤ ਹੈ ਮੰਗ ਇਹ ਨਾ ਨੂੰ ਸੋਣੀ ਸੁਨੱਖੀ ਪੜੀ ਨਹੀ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਵਿੱਚ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ ਲੜਕੀ ਦਾ ਕੱਦ 5 ਫੁੱਟ 7 ਇੰਚ ਤੋਂ ਘਟ ਨਾ ਹੋਵੇ ਇੰਡੀਆ ਵਾਲੇ ਤੇ ਮੈਰਿਜ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਆਮ ਸਿੰਘ ਜਨਮ 23 11 1991 ਜਨਮ ਦਾ ਸਮਾਂ 4am ਕੱਦ ਹੈਗਾ ਜੀ 5 ਫਟ 3 ਇੰਚ ਕਾਸਟ ਖਤਰੀ ਪਾਟਿਆ ਪੜਾਈ ਕਨ ਬੋਕੇਸ਼ਨ ਬੀ ਕਾਮ ਪਰਿਵਾਰ ਵਿੱਚ ਪਿਤਾ ਦੀ ਸ਼ਾਪ ਹੈ ਜੀ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਕੈਨੇਡਾ ਵਿੱਚ ਸੈਟਲ ਹੈ ਲੜਕਾ ਸੋਨਾ ਸੁਨਖਾ ਨਸੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਹੈ ਕੰਮ ਲੜਕੇ ਦਾ ਕੋਲ ਡਰਿੰਕ ਤੇ ਡਿਸਪੋਜ਼ਲ ਦਾ ਹੋਲ ਸੇਲ ਦਾ ਕਾਰੋਬਾਰ ਹੈ ਪਤਾ ਜਲੰਧਰ ਮੰਗ ਇਹ ਨਾਨੋ ਬਧਿਆ ਪਰਿਵਾਰ ਤੋਂ ਸੋਹਣੀ ਸਨਖੀ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਕਿਸੇ ਵੀ ਕਾਸਟ ਤੋਂ ਹੋਵੇ ਕੋਈ ਜਾਤੀ ਬੰਧਨ ਨਹੀਂ ਜਲੰਧਰ ਤੇ ਲੁਧਿਆਣੇ ਨੂੰ ਪਹਿਲਾ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 7 9 1994 ਗੋਤ ਸਿੱਧੂ ਕਾਸਟ ਜੱਟ ਸਿੱਖ ਕੱਦ 5 ਫੁੱਟ 6 ਇੰਚ ਪੜਾਈ ਪਲੱਸ 2 ਪਤਾ ਪਿੰਡ ਨਥਾਣਾ ਜ਼ਿਲ੍ਹਾ ਬਠਿੰਡਾ ਪਰਿਵਾਰ ਵਿੱਚ ਪਿਤਾ ਮਨਜੀਤ ਸਿੰਘ ਦੋ ਪਹਿਣਾ ਮੈਰਿਟ ਨੇ ਜ਼ਮੀਨ ਇੱਕ ਇਕਹਿਲਾ ਕੰਮ ਫੋਟੋਗ੍ਰਾਫਰੀ ਆਪਣੀ ਸੋਹਬਾਜੀ ਸ਼ਾਪ ਨੇਮ ਮੈਜਿਕਲ ਫ੍ਰੇਮਿੰਗ ਲੜਕਾ ਸੋਨਾ ਸੁਨੱਖਾ ਨਸਿਤ ਹੋ ਰਿਹਾ ਹੈ ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਘਰ-ਬਾਦ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਲੜਕੀ ਪਮਾਵੇਂ ਗਰੀਬ ਪਰਿਵਾਰ ਤੋਂ ਹੋਵੇ ਦਾਜ ਜੀ ਕੋਈ ਮੰਗ ਨਹੀਂ ਫੋਨ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ अगला रिश्ता नोट करो जी नाम विशाल अहमरड लड़का जन्म 29/10/1977 जन्म का समय 1:30 एएम कास्ट खत्री हिंदू पता श्री अमृतसर साहिब परिवार ਵਿੱਚ ਪਿਤਾ ਅਕਸ਼ ਬਹਾਦਰ ਨੇ ਮਾਤਾ ਹਾਊਸ ਵਾਈਫ ਨੇ ਇੱਕ ਪੈਨ ਮੈਰਿਡ ਹੈ ਇੱਕ ਭਰਾ ਮੈਰਿਡ ਹੈ लड़का ਪ੍ਰਾਈਵੇਟ ਜੋਬ ਕਰਦਾ ਹੈ ਤਨਖਾਹ 3000 ਨੇ ਇੱਕ ਮਹੀਨੇ ਦੀ ਲੜਕਾ ਸੋਨਾ ਸਨਖਰ ਨਸੇ ਤੋਂ ਰਹਿਤ ਵਧੀਆ ਕਰ ਪਰਿਵਾਰ ਤੋਂ ਹੈ ਮਾਕ ਇਨਾਨੂ ਕਰੇ ਲੋ ਪਰਿਵਾਰ ਤੋਂ ਪਲੱਸ 2 ਜਾਂ ਗ੍ਰੈਜੂਏਟ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ ਲੜਕੀ ਭਾਵੇਂ ਵਿਧਵਾ ਹੋਵੇ ਭਾਵੇਂ ਤ락ਸੂਦਾ ਹੋਵੇ ਪਰ ਬਿਨਾ ਬੱਚੇ ਤੋਂ ਹੋਵੇ ਹਿੰਦੂ ਖੱਤਰੀ ਕਾਸਟ ਨੂੰ ਪਹਿਲ ਹੈ ਬਾਕੀ ਹੋਰ ਉੱਚ ਕਾਸਟ ਦੇ ਵੀ ਸੰਪਰਕ ਕਰ ਸਕਦੇ ਨੇ ਮੈਰਿਜ ਬਿਰਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸ਼ਤ ਜੱਟ ਸਿਕ ਗੋਤ ਬਰਾੜ ਕੱਦ 5 ਫੁੱਟ 7 ਇੰਚ ਪੜਾਈ ਸਿਵਲ ਇੰਜੀਨੀਅਰਿੰਗ ਤੇ ਆਰਚਟੈਕਚਰ ਪਤਾ ਮੋਗਾ ਲੜਕਾ ਕੈਨੇਡਾ ਪੀਆ ਹੈ ਜੀ ਜੋਬ ਸਟ੍ਰਕਚਰਲ ਡਿਜ਼ਾਈਨਰ ਤੇ ਟਰੈਕ ਡਰਾਈਵਰ ਦੀ ਪਰਿਵਾਰ ਵਿੱਚ ਮਾਤਾ ਪਿਤਾ ਹਨ ਮਾਤਾ ਪਿਤਾ ਕੋਲ ਕੈਨੇਡਾ ਦਾ ਸੁਪਰ ਵੀਜ਼ਾ ਹੈ ਜੀ ਇੱਕ ਵੱਡਾ ਭਰਾ ਮੈਰਿਡ ਹੈ ਇੰਗਲੈਂਡ ਵਿੱਚ ਹੈ ਜ਼ਮੀਨ 8 ਏਕੜ ਦੋਵਾਂ ਭਰਾਵਾਂ ਨੂੰ 4 4 ਏਕੜ ਹੁੰਦੀ ਹੈ ਲੜਕੇ ਦਾ ਸਾਰਾ ਪਰਿਵਾਰ ਅਮਰਦਾ ਨਹੀਂ ਹੈ ਲੜਕੇ ਦਾ ਮਰਤ ਨਹੀਂ ਸਕਿਆ ਪਰ ਪੱਗ ਬੰਦਾ ਹੈ ਮੰਗ ਇਹਨਾਂ ਨੂੰ ਵਧੀਆ ਵੈਸ਼ਨੋ ਪਰਿਵਾਰ ਤੋਂ ਵਧੀਆ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ ਕੈਨੇਡਾ ਤੋਂ ਲੜਕੀ ਨੂੰ ਪਹਿਲ ਹੈ ਪਰ ਮੇ ਪੀਆਰ ਹੋਵੇ ਜਾਂ ਵਰਕ ਪਰਮਿਟ ਤੇ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਵਧੀਆ ਪਰਿਵਾਰ ਤੋਂ ਹੋਵੇ ਤਾਂ ਹੀ ਪਰਿਵਾਰ ਵਿਚਾਰ ਕਰ ਸਕਦਾ ਹੈ ਜੇ ਲੜਕੀ ਕੈਨੇਡਾ ਤੋਂ ਹੋਵੇ ਤਾਂ ਕਿਸੇ ਵੀ ਏਰੀਆ ਤੋਂ ਹੋਵੇ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਮੋਗਾ ਫਰੀਦਕੋਟ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 18 12 1991 ਜਨਮ ਦਾ ਸਮਾ 6:37 a.m. ਕਾਸਟ ਖੱਤਰੀ ਗੋਤ ਵੇਦੀ ਨਾਨਕੇ ਗੋਤ ਬਸਰਾ ਪੜ੍ਹਾਈ ਪਲੱਸ 2 ਪਾਸ ਡਿਪਲੋਮਾ ਆਟੋਮੋਬਾਈਲ ਦਾ ਪਤਾ ਸ੍ਰੀ ਹੰਗਸਰ ਸਾਹਿਬ ਪਰਿਵਾਰ ਵਿੱਚ ਪਿਤਾ ਹਰਜਿੰਦਰ ਸਿੰਘ ਇਲੈਕਟ੍ਰੀਸ਼ੀਅਨ ਸ਼ਾਪਕੀਪਰ ਨੇ ਮਾਤਾ ਹਰਜਨ ਕੌਰ ਹਾਊਸ ਵਾਈਫ ਨੇ ਇੱਕ ਪੈਨ ਮੈਰਿਡ ਹੈ ਆਸਟ੍ਰੇਲੀਆ ਸਿਟੀਜ਼ਨ ਨੇ ਵੈਲਥ ਸੈਟਰਨ ਨੇ ਜੌਬ 12 ਸਾਲ ਤੋਂ ਨਕੂਦਰ ਚੌਂਕ ਜਲੰਧਰ लवली ਆਟੋਮੋਬਾਈਲ ਮਰੂਤੀ ਸੰਜੂਕੀ ਵਿੱਚ ਸੈਲਰੀ 25000 ਇੱਕ ਮਹੀਨੇ ਦੀ ਲੜਕਾ ਸੋਨਾ ਸੁਨੱਖਾ ਜੀ ਨਸੇ ਤੋਂ ਰਹਤ ਹੈ ਲੜਕਾ ਵੈਸੇ ਕਟਿੰਗ ਵਾਲਾ ਹੈ ਪਰ ਪੱਕ ਬੰਦਾ ਹੈ ਮੰਗ ਇਹਨਾਂ ਨੂੰ ਬਧੀਆ ਪਰਿਵਾਰ ਤੋਂ ਆਸਟ੍ਰੇਲੀਆ ਜਾਣ ਦੀ ਚਾਹਵ ਲੜਕੀ ਚਾਹੀਦੀ ਹੈ ਕਿਉਂਕਿ ਲੜਕੇ ਨੇ ਆਪਣੀ ਭੈਣ ਕੋਲ ਆਸਟ੍ਰੇਲੀਆ ਜਾਣਾ ਹੈ ਲੜਕੀ ਦੀ ਕਸਰਾ ਹਰੋਣਾ ਖੱਤਰੀ ਸੀੰਬੇ ਰਾਮਗੜੀਆ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕੱਦ 5ਪਟਾਟਾ ਇੰਚ ਪੜਾਈ ਪਲੱਸ 2 ਕਾਸਟ ਜੱਟ ਸਕ ਗੋਵਤਾ ਬ੍ਰਾਂਚ ਜਮੀਨ ਚਾਰ ਕਿੱਲੇ ਪਤਾ ਤਨਤਨ ਸਾਹਿਬ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਦੋ ਭਰਾ ਮੈਰਿਡ ਨੇ ਇੱਕ ਕੈਨੇਡਾ ਵਿੱਚ ਇੱਕ ਆਰਮੀ ਵਿੱਚ ਗੌਰਮੈਂਟ ਜੋਬ ਕਰਦਾ ਹੈ ਲੜਕਾ ਪੁਰਤਗਾਲ ਵਿੱਚ ਪੀਆਰ ਹੈ ਵਧੀਆ ਕੰਮਕਾਰ ਹੈ ਲੜਕਾ ਸੁਣਾ ਸੁਣਖਾ ਹੈ ਮੰਗ ਇਹਨਾਂ ਨੂੰ ਵਧੀਆ ਘਰੇ ਲਓ ਜੱਟ ਸਿੱਖ ਪਰਿਵਾਰ ਤੋਂ ਮਿਲਦੀ ਚਾਹੀਦੀ ਹੈ ਲੜਕੀ ਤਨਤਨ ਸਾਹਿਬ ਜਾਂ ਅਮਰਸਰ ਸਾਹਿਬ ਤੋਂ ਹੋਵੇ ਪਰਿਵਾਰ ਵੱਲੋਂ ਦਾਸ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 11/1/1992 ਕੱਦ 5 ਫੁੱਟ 6 ਇੰਚ ਪੜਾਈ ਪਲਸ 2 ਕਾਸਟ ਸੈਣੀ ਪਰਿਵਾਰ ਵਿੱਚ ਪਿਤਾ ਹਨ ਮਾਤਾ ਖਸਪਰ ਨੇ ਦੋ ਭੈਣਾ ਦੋ ਭਰਾ ਮੈਰਿਡ ਨੇ ਇੱਕ ਗਵਰਨਮੈਂਟ ਜੌਬ ਕਰਦਾ ਹੈ ਇੱਕ ਇੱਕ ਭੈਣ ਮੈਰਿਡ ਹੈ ਪਤਾ ਇੰਡੀਆ ਦਾ ਹੁਸਿਆਰਪੁਰ ਲੜਕੇ ਦਾ ਆਪਣਾ ਇਕੱਲੇ ਦਾ ਵਧੀਆ ਮਕਾਨ ਬਣਿਆ ਹੋਇਆ ਹੈ ਲੜਕਾ ਦੁਬਈ ਵਿੱਚ ਹੈ ਜੋਬ ਕਰੇ ਨਾ ਆਪਰੇਟਰ ਦੀ ਸੈਲਰੀ 70 ਤੋਂ 80 ਹਜ਼ਾਰ ਇੱਕ ਮਹੀਨੇ ਦੀ ਲੜਕਾ ਸੋਨਾ ਸਿਰਖਾ ਨਸੇ ਤੋਂ ਰਹਤ ਹੈ ਮੰਗ ਇਹਨਾਂ ਨੂੰ ਵਧੀਆ ਘਰੇ ਤੋਂ ਪਰਿਵਾਰ ਤੋਂ ਘਰਬਾਰ ਸਮਝ ਲੜਵੜੀ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਲੜਕੀ ਸੈਨਿਕਟ ਹੋਵੇ ਪਰ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਆਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 2012-12-1995 ਕੱਤ 5 ਫੁੱਟ 10 ਇੰਚ ਕਸਟ ਚਾਤਕ ਗੋਤ ਮਾਲ ਪੜਾਈ ਬੀਐਸਸੀ ਮੈਡੀਕਲ ਗੁਰਨਾਨਕ ਦੇਵ ਯੂਨੀਵਰਸਿਟੀ ਤੋਂ 2 ਸਾਲ ਦਾ ਕੰਟੈਕਟ ਕੰਟੀਨੈਂਟਲ ਕਾਲਜ ਡਿਪਲੋਮਾ ਫੂਡ ਸਾਇੰਸ ਟੈਕਨੋਲੋਜੀ ਦਾ ਪਰਿਵਾਰ ਵਿੱਚ ਮਾਤਾ ਪਿਤਾ ਇੰਡੀਆ ਵਿੱਚ ਹਨ ਪਤਾ ਨਮਾ ਸ਼ਹਿਰ ਇੱਕ ਪਰ ਆ ਕੈਨੇਡਾ ਵਿੱਚ ਪੀਆਰ ਹੈ ਕੋਈ ਭੈਣ ਨਹੀਂ ਲੜਕਾ ਉਹ ਵੀ ਕੈਨੇਡਾ ਵਿੱਚ ਪੀਆਰ ਹੈ ਪ੍ਰਮਟਨ ਵਿੱਚ ਰਹਿੰਦਾ ਹੈ ਜਮੀਨ 7 ਗਿਲੇ ਲੜਕਾ ਸੋਨਾ ਸਰਕਾਰ ਨਸ਼ੇ ਤੋਂ ਰਹਿਤ ਬਦਿਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਬਦਿਆ ਪਰਿਵਾਰ ਤੋਂ ਸੋਣੀ ਛਟਕੀ ਪੜੀ ਲਿਖੀ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਕੈਨੇਡਾ ਤੋਂ ਹੋਵੇ ਪੀਆਰ ਜਾਂ ਵਰਕ ਪਰਮਟ ਤੇ ਹੋਵੇ ਲੜਕੀ ਦੀ ਪੜਾਈ ਬੀਐਸਸੀ ਨਰਸਿੰਗ ਹੋਵੇ ਜਾਂ ਲੜਕੀ ਇੰਡੀਆ ਤੋਂ ਹੋਵੇ ਮੈਰਿਜ ਬਰੋ ਵਾਲੇ ਪਰਿਵਾਰ ਨੂੰ ਫੋਨ ਕਰ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 43 ਸਾਲ ਕਾਤ 5 ਫੁੱਟ 6 ਇੰਚ ਕਾਸਟ ਅਰੋੜਾ ਸਿੱਕ ਕਾਲੜਾ ਪੜਾਈ ਪਲਾਸਟੂ ਕਾਮਾ ਅਲੂਮੀਨੀਅਮ ਗੇਟ 20 ਆਪਣੀ ਦੁਕਾਨ ਹੈ ਪਰਿਵਾਰ ਵਿੱਚ ਇੱਕ ਭੈਣ ਮੈਰਿਡ ਹੈ ਇੱਕ ਭਰਾ ਮੈਰਿਡ ਹੈ ਲੜਕਾ ਵਧੀਆ ਪਰਿਵਾਰ ਤੋਂ ਸੋਨਾ ਸੁਨਕਾ ਹੈ ਇਹਨਾਂ ਦੀ ਵਾਈਫ ਦੀ ਡੈਥ ਹੋ ਗਈ ਹੈ ਇਹਨਾਂ ਦੇ ਇੱਕ ਬੇਟੀ ਹੈ 13 ਸਾਲ ਦੀ ਤੇ ਇੱਕ ਬੇਟਾ 10 ਸਾਲ ਦਾ ਹੈ ਪਤਾ ਅੰਬੋਰ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਾਵੇਂ ਤਲਖਸਦਾ ਹੋਵੇ ਪਾਵੇਂ ਕੁਵਾਰੀ ਹੋਵੇ ਜਿੰਨਾਂ ਕੋਲ ਇੱਕ ਬੇਟੀ ਹੈ ਉਹ ਵੀ ਸੰਪਰਕ ਕਰ ਸਕਦੇ ਹਨ ਕਿਸੇ ਵੀ ਘਾਟ ਦੇ ਨਾਲ ਸੰਪਰਕ ਕਰ ਸਕਦੇ ਨੇ ਕੋਈ ਜਾਤੀ ਬੰਧਨ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਥਾਨ 12 1997 ਕੱਦ 5 ਫੁੱਟ 7 ਇੰਚ ਕਾਸਟ ਰਾਜਪੂਤ ਜਨਮ ਸਥਾਨ ਜਲੰਧਰ ਪੜ੍ਹਾਈ ਐਮਸੀਏ ਮਾਈਕਰੋ ਬਾਇਓਲੋਜੀ ਮੈਡੀਕਲ ਪਰਿਵਾਰ ਵਿੱਚ ਪਿਤਾ ਜਨਰਲ ਫਿਜ਼ੀਕਲ ਡਾਕਟਰ ਨੇ ਮਾਤਾ ਦੀ ਆਪਣੀ ਹੋਮੋਪੈਥੀ ਦੀ ਸ਼ਾਪ ਹੈ ਪਿਤਾ ਦਾ ਗੋਤ ਰੱਲੋਵਣ ਮਾਤਾ ਦਾ ਗੋਤ ਡਾਰੀ ਇੱਕ ਭਰਾ ਅਨਮੈਰ ਡਾਕਟਰ ਬੀ ਐਮ ਐਸ ਭੈਣ ਕੋਈ ਨਹੀਂ ਲੜਕਾ ਸੋਹਣਾ ਸੁਨੱਖਾ ਪੱਕਾ ਪੰਦਾ ਹੈ ਜੋਬ ਆਪਣੀ ਲੈਬਾਰਟਰੀ ਹੈ ਪਤਾ ਜਲੰਧਰ ਮੰਗ ਇਹਨਾਂ ਨੂੰ ਬਦਿਆ ਪਰਿਵਾਰ ਤੋਂ ਸੁਣਨ ਲਈ ਲੜਕੀ ਚਾਹੀਦੀ ਹੈ ਇਹਨਾਂ ਨੂੰ ਮੈਡੀਕਲ ਪ੍ਰੋਫੈਸ਼ਨਲ ਲੜਕੀ ਚਾਹੀਦੀ ਹੈ ਜਿਵੇਂ ਇਲਾਜ ਲੈਬ ਪਾਥੋਲੋਜਿਸਟ ਬੀ ਐਮ ਐਸ ਬੀ ਐਚ ਐਮ ਐਸ ਬੀ ਪੀਟੀ ਬੀ ਡੀ ਐਮ ਐਸ ਹੋਵੇ ਲੜਕੀ ਡਿਗਰੀ ਕਰ ਰਹੀ ਹੋਵੇ ਤਾਂ ਵੀ ਸੰਪਰਕ ਕਰ ਸਕਦੇ ਹਨ ਲੜਕੀ ਰਾਜਪੂਤ ਸਿੱਖ ਫੈਮਿਲੀ ਤੋਂ ਹੋਵੇ ਪਰਿਵਾਰ ਦੇ ਫੋਨ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਸਤੰਬਰ 1995 ਕਾਸਤ ਕਸ਼ੇਪ ਰਾਜਪੂਤ ਗੋਤ ਸ਼ੰਕਰਵਾਲੀਆ ਕੱਦ 5 ਫੁੱਟ 5 ਇੰਚ ਪੜਾਈ ਬੀਕੋਮ ਇੰਡੀਆ ਦਾ ਪਤਾ ਜਲੰਧਰ ਪਰਿਵਾਰ ਵਿੱਚ ਪਿਤਾ ਟੇਲਰ ਮਾਸਟਰ ਨੇ ਮਾਤਾ ਅਕਸ਼ਪਾਰਨ ਇੱਕ ਭੈਣ ਮੈਰਿਡ ਹੈ ਲੜਕਾ ਸੋਹਣਾ ਸੁਨੱਖਾ ਨਸੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਹੈ ਲੜਕੇ ਦੀ ਇੰਡੀਆ ਵਿੱਚ 20 ਮਾਲੇ ਵਿੱਚ ਕੋਠੀ ਆਪਣੀ ਕੋਠੀ ਹੈ ਰੂਡ ਉੱਪਰ ਲੜਕਾ ਅਮਰੀਕਾ ਵਿੱਚ ਪਿਆ ਹੈ ਅਮਰੀਕਾ ਵਿੱਚ ਲੜਕੇ ਦਾ ਆਪਣਾ ਟਰੱਕ ਦਾ ਕਾਰੋਬਾਰ ਹੈ ਮੰਗ ਇਹਨਾਂ ਨੂੰ ਅਮਰੀਕਾ ਤੋਂ ਲੜਕੀ ਚਾਹੀਦੀ ਹੈ ਲੜਕੀ ਪੀਆਰ ਹੋਵੇ ਭਾਵੇਂ ਭਰਕ ਪਰ ਮਰਤੇ ਹੋਵੇ ਕੋਈ ਯਾਤਿਵੰਦ ਨਹੀਂ ਮੈਰਿਜ ਬਰੋਅਲੈ ਪਰਵਾਨ ਨੂੰ ਫੋਨ ਨਾ ਕੱਢੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1999 ਕੱਦ 5 ਫੁੱਟ 7 ਇੰਚ ਕਾਸਟ ਐਸਟੀ ਗੋਤ ਤੱਕੀ ਪਤਾ ਜ਼ਿਲ੍ਹਾ ਹਸਿਆਰ ਪਰ ਪੜ੍ਹਾਈ ਪਲੱਸ 2 ਡਿਪਲੋਮਾ ਮਕੈਨੀਕਲ ਇੰਜੀਨੀਅਰਿੰਗ ਪਰਿਵਾਰ ਵਿੱਚ ਇਹ ਤਾਂ 사우ਦੀ ਅਰਬੀਆ ਵਿੱਚ 25 ਸਾਲਾਂ ਤੋਂ ਜੋਬ ਕਰਦੇ ਹਨ ਮਾਤਾ ਹਾਊਸ ਵਾਈਫ ਨੇ ਲੜਕੇ ਦਾ ਇੱਕ ਪਰਾ ਜੋਬ ਕਰਦਾ ਹੈ ਦੋ ਭੈਣਾਂ ਨੇ ਇੱਕ ਭੈਣ ਮੈਰਿਡ ਹੈ ਇੱਕ ਅਨਮੈਰਿਡ ਜੋਬ ਕਰਦੀ ਹੈ ਲੜਕੇ ਦੀ ਆਪਣੀ ਰੈਡੀਮੇਡ ਕੱਪੜੇ ਦੀ ਸ਼ਾਪ ਹੈ ਲੜਕਾ ਸੋਹਣਾ ਸੁਨਖਾ ਨਸੀ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਵਧੀਆ ਆਮਦਨ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਸੁਭਾਅ ਦੀ ਐਸੀ ਘਰਕ ਦੀ ਲੜਕੀ ਚਾਹੀਦੀ ਹੈ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਵਿਆਹ ਸਿੰਪਲ ਕਰਨਾ ਹੈ ਲੜਕੀ ਹੁਸ਼ਿਆਰ ਪਰ ਜਨੰਤਰ ਦੇ ਨੇੜੇ ਤੋਂ ਹੋਵੇ ਮੈਚੂਰ ਵਾਲੇ ਪਰਿਵਾਰ ਨੂੰ ਫੋਨ ਕਰਨ ਚਾਹੀਦੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਉਮਰ 30 ਸਾਲ ਕੱਦ 5 ਫਟ 11 ਇੰਚ ਕਾਟ ਜੱਟ ਸਿੱਖ ਗੋਤ ਤਾਲੀਵਾਲ ਪਤਾ ਪੀਕ ਕੋਡ ਪੜਾਈ ਕਲਾਸ 12 ਮਕੈਨੀਕਲ ਡਿਪਲੋਮਾ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭਰਾ ਹੈ ਜ਼ਮੀਨ 5 ਕਿਲੇ ਦੋਵਾਂ ਭਰਾਵਾਂ ਨੂੰ ਢਲ ਢਾਈ ਕਿਲੇ ਆਉਂਦੀ ਹੈ ਲੜਕਾ ਮਾਰਚ 2025 ਨੂੰ ਦबई ਤੋਂ ਆਇਆ ਹੈ ਤੇ ਵਾਪਸ ਵੀ ਜਾਣਾ ਹੈ ਇਸ ਲਈ ਮੈਰਿਜ ਜਲਦੀ ਕਰਨੀ ਹੈ ਲੜਕਾ ਸੋਨਾ ਸੁਨਕਾ ਨਸੇ ਤੋਂ ਰਹਿਤ ਹੈ ਲੜਕੇ ਕੋਲ ਹੈਵੀ ਲਾਇਸੈਂਸ ਹੈ ਸਾਬ ਵਧੀਆ ਆਮਦਨ ਵਧੀਆ ਘਰ ਪਰਿਵਾਰ ਹੈ ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਲੜਕੀ ਪਾਵੇ ਘਰੀ ਪਰਿਵਾਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਲੜਕੀ ਇਹਦਾ ਕੱਦ 5 ਫਟ 4 ਇੰਚ ਤੋਂ ਉੱਪਰ ਹੋਵੇ ਲੜਕੀ ਫਰੀਦਕੋਟ ਬਠਿੰਡਾ ਮੋਗਾ ਸ੍ਰੀ ਮੁਕਤਸਰ ਸਾਹਿਬ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਸਰਦਾਰ ਲੜਕਾ ਜਨਮ 1996 ਕੱਦ 5 ਫਟ 9 ਇੰਚ ਕਾਸਟ ਜੱਟ ਸਿੱਖ ਕੋਤ ਹੀਰਪਤਾ ਹਿਆਰਪੜ ਪੜਾਈ ਪਲੱਸ 2 ਪਰਿਵਾਰ ਵਿੱਚ ਮਾਤਾ ਆ우스ਵਾਜ ਨੇ ਪਿਤਾ ਸਪੈਨ ਨੇ ਇੱਕ ਪੈਣ ਮੈਰ ਅਨਮੈਰਿਕਾ ਕੈਨੇਡਾ ਵਿੱਚ ਜ਼ਮੀਨ 13 ਕਿੱਲੇ ਕਮ ਖੇਤੀਬਾੜੀ ਦੇ ਨਾਲ ਆਪਣਾ ਬਿਜ਼ਨਸ ਹੈ ਦੋ ਦੁਕਾਨਾਂ ਨੇ ਸ਼ਹਿਰ ਵਿੱਚ ਵਧੀਆ ਕੰਮਕਾਰ ਹੈ ਵਧੀਆ ਆਮਦਨ ਹੈ ਲੜਕਾ ਸੋਹਣਾ ਸੁਨਖਾਨਾ ਸੇ ਤੋਂ ਰਹਿਤ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣੀ ਸੁਨਖੀ ਗ੍ਰੈਜੂਏਟ ਪੜ੍ਹਾਈ ਵਾਲੀ ਲੜਕੀ ਚਾਹੀਦੀ ਹੈ ਲੜਕੀ ਜੱਟ ਸਿੱਖ ਪਰਿਵਾਰ ਤੋਂ ਹੋਵੇ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦੇ ਵਟਸਐਪ ਨੰਬਰ ਦਿੱਤੇ ਗਏ ਹਨ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਜੂਨ 2002 ਕੱਦ 5 ਫੁੱਟ 11 ਇੰਚ ਕਾਸਟ ਜੱਟ ਸਿੱਖ ਪਤਾ ਗੁਰਦਾਸਪੁਰ ਲੜਕੇ ਨੂੰ 7 ਕਿਲੇ ਜ਼ਮੀਨਾਂ ਉਹਦੀ ਹੈ ਜੀ ਪਰਿਵਾਰ ਵਿੱਚ ਮਾਤਾ ਪਿਤਾ ਨੇ ਇੱਕ ਭੈਣ ਕੈਨੇਡਾ ਵਿੱਚ ਜੋਬ ਲੜਕਾ ਆਰਮੀ ਵਿੱਚ ਕਲਰਕ ਦੀ ਜੌਬ ਕਰਦਾ ਹੈ ਲੜਕਾ ਸੋਹਣਾ ਸੁਨਖਾ ਨਸੇ ਤੋਂ ਰਾਇਤ ਹੈ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਜੱਟ ਸਿੱਖ ਪਰਿਵਾਰ ਤੋਂ ਸੋਹਣੀ ਸੁਨਖੀ ਪੜੀ ਲਿਖੀ ਲੜਕੀ ਚਾਹੀਦੀ ਹੈ ਲੜਕੀ ਦਾ ਕੱਦ 5 ਫੁੱਟ 4 ਇੰਚ ਤੋਂ ਉੱਪਰ ਹੋਵੇ ਮੈਰਿਜ ਬਲ ਵਾਲੇ ਪਰਿਵਾਰ ਨੂੰ ਫੋਨ ਨਾ ਕਰ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਬਰਨਵ ਬਜਾਜ ਜਨਮ 25 12 ਦੋ ਹੈ 1993 ਦਾ ਜਨਮ ਦਾ ਸਮਾ 7:40 ਪੀਐਮ ਕੱਦ 5 ਫੁੱਟ 4 ਇੰਚ ਪੜਾਈ ਬੀ ਕਾਮ ਪਰਿਵਾਰ ਵਿੱਚ ਇੱਕ ਭਰਾ ਮੈਰਡ ਹੈ ਇੱਕ ਭੈਣ ਮੈਰਡ ਹੈ ਪਤਾ ਸਮਰਾਲਾ ਜੌਬ ਸੀਨੀਅਰ ਚੈਨਲ ਮੈਨੇਜਰ ਫਲਟਨ ਸੈਲਰੀ 60000 ਪਲੱਸ ਲੜਕਾ ਸੁਣਾ ਸੁਣਖਾ ਨਸੇ ਤੋਂ ਰਹਿਤ ਵੈਸਣਾ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਵਧੀਆ ਪੜੀ ਲਿਖੀ ਸੁਣੀ ਸੁਣਖੀ ਘਰ-ਬਾਰ ਸੰਭਾਲਣ ਵਾਲੀ ਲੜਕੀ ਚਾਹੀਦੀ ਹੈ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ ਜੁਲਾਈ 2003 ਕਾਸਟ ਜੱਟ ਸਿੱਖ ਗੋਤ ਬਰਾੜ ਕੱਦ 6 ਫੁੱਟ ਪੜਾਈ ਬੀਏ ਪਾਸ ਐਮਏ ਦਾ ਲਾਸਟ ਸੈਮੈਸਟਰ ਜ਼ਿਲ੍ਹਾ ਬਠਿੰਡਾ ਲੜਕੇ ਦਾ ਇੱਕ ਛੋਟਾ ਭਰਾ ਹੈ ਜ਼ਮੀਨ 35 ਕਿੱਲੇ ਦੋਮਾ ਪਰਾਂ ਸਾਢੇ 17 ਸਾਢੇ 17 ਕਿੱਲੇ ਆਉਂਦੀ ਹੈ ਹੋਰ ਸਾਰੀ ਪ੍ਰਾਪਰਟੀ ਵੀ ਹੈ ਤੇ ਸਾਈਡ ਬਿਜ਼ਨਸ ਵੀ ਹੈ ਤੇ ਵਧੀਆ ਕੰਮਕਾਰ ਹੈ ਲੜਕਾ ਸੋਨਾ ਸੁਨੇਖਾ ਨਸਿਰਤ ਰਹਿਤ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਪੜੀ ਲਿਖੀ ਸੋਹਣੀ ਸੁਨੱਖੀ ਲੜਕੀ ਚਾਹੀਦੀ ਹੈ ਲੜਕੀ ਪੰਜਾਬ ਤੋਂ ਹੀ ਹੋਵੇ ਬਠਿੰਡਾ ਮੁਕਸਰ ਸਾਹਿਬ ਫਰੀਦਕੋਟ ਨੂੰ ਪਹਿਲ ਹੈ ਮੈਰਿਜ ਵੈਵਲ ਪਰਵਾਰ ਨੂੰ ਫੋਨ ਕਰਨ ਤੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 1997 ਕਾਸ਼ਟ ਜੱਟ ਸਿੱਖ ਪਤਾ ਪਿੰਡ ਬੋਰਚ ਢਿੱਲਾ ਜ਼ਮੀਨ 5 ਕਿਲਾ ਕੰਮ ਖੇਤੀਬਾੜੀ ਖੇਤੀਬਾੜੀ ਦੇ ਸੰਧ ਆਪਣੇ ਨੇ ਪਰਿਵਾਰ ਵਿੱਚ ਮਾਤਾ ਪਿਤਾ ਨੇ ਇਕੱਲਾ ਲੜਕਾ ਜੀ ਕੋਈ ਭੈਣ ਭਰਾ ਨਹੀਂ ਵਧੀਆ ਘਰ ਪਰਿਵਾਰ ਹੈ ਲੜਕਾ ਸੋਨਾ ਸੁਨਖਾ ਹੈ ਮੰਗ ਇਹਨਾਂ ਨੂੰ ਬਿਲਕੁਲ ਗਰੀਬ ਪਰਿਵਾਰ ਤੋਂ ਘਰ-ਬਾਰ ਸੰਭਾਲਣ ਲਈ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਜ ਦੀ ਪਰਿਵਾਰ ਵੱਲੋਂ ਕੋਈ ਮੰਗਣੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਮਨ ਜੋਤ ਸਿੰਘ ਜਨਮ 14/2/1995 ਕੱਦ 5 ਫੁੱਟ 6 ਇੰਚ ਗੋਤ ਹੀਰਕਾਸਤ ਜੱਟ ਸਿੱਖ ਪੜਾਈ ਐਮ ਕਾਮ ਪਰਿਵਾਰ ਵਿੱਚ ਪਿਤਾ ਬਲਜੀਤ ਸਿੰਘ ਦਾ ਆਪਣਾ ਬਿਜ਼ਨਸ ਹੈ ਜੀ ਮਾਤਾ ਗੁਰਪ੍ਰੀਤ ਕੌਰ ਹਾਊਸ ਵਾਈਫ ਨੇ ਇਕੱਲਾ ਲੜਕਾ ਜੀ ਕੋਈ ਭੈਣ ਭਰਾ ਨਹੀਂ ਪਤਾ ਜ਼ਿਲ੍ਹਾ ਇਸਤੂਪੀ ਨੇੜੇ ਆਕਰਪਾਂ ਪਿਛਾ ਪੰਜਾਬ ਦਾ ਜੋਬ ਟਰਾਂਸਪੋਰਟ ਓਨਰ ਬਿਜ਼ਨਸ ਹੈ 1 ਲੱਖ ਮਹੀਨ ਇੱਕ ਮਹੀਨੇ ਦੀ ਲੜਕਾ ਸੋਨਾ ਸੁਨੱਖਾ ਹੈ ਜੀ ਨਸੇ ਤੋਂ ਰਾਇਤ ਹੈ ਭਗਵੰਤਾ ਹੈ ਮੰਗ ਇਹਨਾਂ ਨੂੰ ਪੜੀ ਲਿਖੀ ਕਰੇ ਨੂੰ ਜੱਟ ਸਿੱਖ ਪਰਿਵਾਰ ਤੋਂ ਲੜਕੀ ਚਾਹੀਦੀ ਹੈ ਦਾਜ ਦੀ ਕੋਈ ਮੰਗ ਨਹੀਂ ਲੜਕੀ ਜੂਪੀ ਜਾਂ ਪੰਜਾਬ ਤੋਂ ਹੋਵੇ ਮੈਸੇਜ ਪਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 30 10 1996 ਘੱਟ 5 ਪਟਾਠਾਂ ਚ ਕਾਸ਼ਟ ਜੱਟ ਸਿਕ ਗੋਤ ਸੰਦੋ ਪੜਾਈ ਪਲੱਸ 2 2 ਸਾਲ ਦਾ ਸੀ.ਟੀ.ਆਈ ਦਾ ਕੋਰਸ 2 ਸਾਲ ਦਾ ਕੰਪਿਊਟਰ ਕੋਰਸ ਦਾ ਐਕਸਪੀਰੀਐਂਸ ਹੈ ਪਤਾ ਅਮਰਤ ਕੋਟਲਾ ਲੜਕੇ ਨੂੰ ਸਭਾਕੀ ਦਾ ਜ਼ਮੀਨ ਹੁੰਦੀ ਹੈ ਜੀ ਲੜਕੇ ਦਾ ਏ.ਸੀ. ਦੀ ਪੀਟਿੰਗ ਦਾ ਕੰਮ ਹੈ ਵਧੀਆ ਸੈਲਰੀ ਹੈ ਪਰਿਵਾਰ ਵਿੱਚ ਮਾਤਾ ਪਿਤਾ ਨੇ ਅਮਰਤਤਾਰੀ ਨੇ ਇੱਕ ਪਹਿਣ ਮੈਰਿਡ ਹੈ ਉਹ ਵੀ ਅਮਰਤਤਾਰੀ ਹੈ ਲੜਕਾ ਵੀ ਅਮਰਤਤਾਰੀ ਹੈ ਸਾਰਾ ਪਰਿਵਾਰ ਅਮਰਤਤਾਰੀ ਹੈ ਲੜਕਾ ਤਲਾਕ ਸੁਦਾ ਹੈ ਤੇ ਬੇਕਸੂਰ ਹੈ ਲੜਕਾ ਸੋਨਾ ਸੁਨੱਖਾ ਹੈ ਜੀ ਮੰਗ ਇਹਨਾਂ ਨੂੰ ਵਧੀਆ ਘਰੇਲੂ ਪਰਿਵਾਰ ਤੋਂ ਤਲਾਕ ਸੁਦਾ ਲੜਕੀ ਚਾਹੀਦੀ ਹੈ ਬੱਚੇ ਵਾਲੀ ਲੜਕੀ ਵੀ ਮਨਜ਼ੂਰ ਹੈ ਭਾਵੇਂ ਲੜਕੀ ਘਰੇ ਕਰ ਤੋਂ ਹੋਵੇ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਗਗਨ ਪ੍ਰਿਹਾਰ ਕਾਸਤ ਜੱਟ ਕਾਸਤ ਸਿੱਖ ਰਾਜਪੂਤ ਜਨਮ 2/7/1994 ਕੱਦ 5 ਫੁੱਟ 6 ਇੰਚ ਪਰਿਵਾਰ ਵਿੱਚ ਮਾਤਾ ਪਿਤਾ ਸਪੈਨ ਨੇ ਇੱਕ ਭਰਾ ਲੜਕੇ ਦਾ ਕੈਨੇਡਾ ਦਾ ਜਨਮਾ ਜੀ ਆਪਣਾ ਘਰ ਹੈ ਲੜਕਾ ਸੋਹਣਾ ਸੁਨੱਖਾ ਨਸੇ ਤੋਂ ਰਾਇਤ ਹੈ ਇੰਡੀਆ ਦਾ ਪਤਾ ਪਿੰਡ ਕਾਲਰਾ ਕੋਠੀਵਾਲ ਜ਼ਿਲ੍ਹਾ ਜਲੰਧਰ ਮੰਗ ਕੈਨੇਡਾ ਤੋਂ ਲੜਕੀ ਨੂੰ ਪਹਿਲਾ ਜੇ ਲੜਕੀ ਇੰਡੀਆ ਤੋਂ ਹੋਵੇ ਤਾਂ ਬਿਲਕੁਲ ਘਰੀ ਪਰਿਵਾਰ ਤੋਂ ਹੋਵੇ ਸੋਹਣੀ ਸੁਨੱਖੀ ਹੋਵੇ ਪਰ ਲੜਕੀ ਐਜੂਕੇਟਿਡ ਹੋਵੇ ਪਰਿਵਾਰ ਵੱਲੋਂ ਦਾਜ ਦੀ ਕੋਈ ਮੰਗ ਨਹੀਂ ਪਰਿਵਾਰ ਦਾ ਵਟਸਐਪ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 27 2001 ਗੋਤ ਪੁੱਲੜ ਕਾਹਤ ਜੱਟ ਸਿੱਖ ਕੱਦ 6 ਫੁੱਟ 3 ਇੰਚ ਪੜਾਈ ਪਲੱਸ 2 ਤੋਂ ਬਾਅਦ 에ਰੋ ਹੌਸਟਲ ਦੀ ਡਿਗਰੀ ਪਤਾ ਲੁਧਿਆਣਾ ਜੌਬ ਇੰਡੀโก 에ਅਰਲਾਈਨ ਪਰਿਵਾਰ ਵਿੱਚ ਮਾਤਾ ਹਾਊਸ ਵਾਈਫ ਨੇ ਇੱਕ ਭੈਣ ਜੌਬ ਕਰਦੀ ਆ ਬਦਿਆਹ ਘਰ ਪਰਿਵਾਰ ਹੈ ਲੜਕਾ ਸੋਹਣਾ ਸਨਖਾ ਵੈਸ਼ਨੂ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਸੁੱਧ ਵੈਸ਼ਨੂ ਪਰਿਵਾਰ ਤੋਂ ਸੋਹਣੀ ਸਨਖੀ ਪੜ੍ਹੀ ਲਿਖੀ ਲੜਕੀ ਚਾਹੀਦੀ ਹੈ 에ਅਰਪੋਰਟ ਤੇ ਜੌਬ ਕਰਦੀ ਲੜਕੀ ਨੂੰ ਪਾਇ ਲਾ ਜਾਂ ਹੋਰ ਵੀ ਸੰਪਰਕ ਕਰ ਸਕਦੇ ਹਨ ਲੜਕੀ ਦੀ ਉਮਰ 22 ਤੋਂ 22 ਸਾਲ ਦੇ ਵਿੱਚ ਹੋਵੇ ਲੜਕੀ ਜੱਟ ਸਿੱਖ ਕਾਸਟ ਤੋਂ ਹੀ ਹੋਵੇ ਐਨਆਰਆਈ ਦੇ ਮੈਰਿਜ ਬ੍ਰੋਲਰ ਪਰਿਵਾਰ ਨੂੰ ਫੋਨ ਨਾ ਕਰਨ ਜੀ ਲੜਕੀ ਲੁਧਿਆਣਾ ਮੋਗਾ ਸ੍ਰੀ ਅਮਰਤਸਰ ਸਾਹਿਬ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਕਾਰਡ ਨੋਟ ਕਰੋ ਜੀ ਨਾਮ ਕੌਰ ਜਨਮ ਜੁਲਾਈ 1993 ਕੱਤ 5 ਫੁੱਟ 6 ਇੰਚ ਕਾਸ਼ ਸਿੱਖ ਰਾਜਪੂਤ ਰਾਠੌਰ ਪੜਾਈ ਬੀ ਐਸ ਨਰਸਿੰਗ ਇੰਡੀਆ ਤੋਂ 3 ਸਾਲ ਦਾ ਹੈਲਥ ਕੇਅਰ ਦਾ ਕੋਰਸ ਕੈਨੇਡਾ ਤੋਂ ਲੜਕੀ ਕੋਲ ਕੈਨੇਡਾ ਦਾ ਵਿਸਟਰ ਵੀਜ਼ਾ 2035 ਤੱਕ ਹੋਣ ਲੜਕੀ ਇੰਡੀਆ ਵਿੱਚ ਹੈ ਜੀ ਪਰਿਵਾਰ ਵੱਲੋਂ ਪਰਿਵਾਰ ਵਿੱਚ ਮਾਤਾ ਸਕੂਲ ਵਿੱਚੋਂ ਲੈਕਚਰਾਰ ਰਟਾਇਰ ਨੇ ਪਿਤਾ 2021 ਵਿੱਚ ਸਪਹਨ ਹੈ ਪਤਾ ਹੁਸੈਨਪੁਰ ਪਰ ਲੜਕੀ ਸੋਨੀ ਸੁਨੱਖੀ ਹੈ ਜੀ ਵਧੀਆ ਘਰ ਪਰਿਵਾਰ ਤੋਂ ਹੈ ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਨਾ ਸੁਨੱਖਾ ਪੜਿਆ ਲਿਖਿਆ ਲੜਕਾ ਚਾਹੀਦਾ ਹੈ ਸੈਕ ਰਾਜਪੂਤ ਰਠੌਰ ਕਾਠ ਦੇ ਲੜਕੇ ਨੂੰ ਪਹਿਲਾ ਕੈਨੇਡਾ ਤੋਂ ਲੜਕੇ ਨੂੰ ਪਹਿਲਾ ਜੀ ਇੰਡੀਆ ਤੋਂ ਹੋਵੇ ਤਾਂ ਵਧੀਆ ਬਿਜ਼ਨਸ ਜਾਂ ਸਰਕਾਰੀ ਨੌਕਰੀ ਤੇ ਹੋਵੇ ਜਾਂ ਮੈਡੀਕਲ ਲਾਈਨ ਵਿੱਚ ਹੋਵੇ ਲੜਕਾ ਕਟਿੰਗ ਵਾਲਾ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮ ਸਿੰਘ ਜਨਮ 4/1985 ਪੜਾਈ ਪਲੱਸ ਟੂ ਕੱਟ 5 ਫਟ 7 ਇੰਚ ਕੋਟ ਚੋਟ ਮਰਾ ਦਾ ਕਾਸਟ ਰੋੜਾ ਸਿੱਖ ਲੜਕੇ ਦੇ ਦੋ ਪ੍ਰਾਣ ਇੱਕ ਮੈਰਿਡ ਹੈ ਕਨ ਮੈਰਿਡ ਇੱਕ ਪੈਣ ਮੈਰਿਡ ਹੈ ਲੜਕੇ ਲੜਕੇ ਦੀ 16 ਲੱਖ ਸਾਲ ਦੀ ਹਮਦਰ ਹੈ ਜੀ ਲੜਕੇ ਦਾ ਪ੍ਰਾਪਰਟੀ ਡੀਲਰ ਦਾ ਫਾਈਨੈਂਸ ਦਾ ਕੰਮ ਹੈ ਲੜਕੀ ਦੀ ਪਟੰਡਾ ਮੈਕਸ ਕਲੋਨੀ ਵਿੱਚ ਵਧੀਆ ਕੋਠੀ ਹੈ ਲੜਕਾ ਸੋਨਾ ਸਨਖਾ ਨਸੇ ਤੋਂ ਰਹਾ ਹਦਾ ਮੰਗ ਇਹਨਾਂ ਨੂੰ ਗਰੀਬ ਘਰ ਤੋਂ ਘਰੇਲੂ ਲੜਕੀ ਚਾਹੀਦੀ ਹੈ ਲੜਕੀ ਸੋਨੇ ਸਨਖੀ ਹੋਵੇ ਪਰ ਮੈਂ ਗਰੀਬ ਘਰ ਤੋਂ ਹੋਵੇ ਕੋਈ ਤਾਰੀ ਨਹੀਂ ਮੰਗ ਨਹੀਂ ਤਲਾਕशुदा ਲੜਕੀ ਵੀ ਮਨਜ਼ੂਰ ਹੈ ਬਿਨਾਂ ਬੱਚੇ ਤੋਂ ਹੋਵੇ ਅਰੋੜਾ ਸਿਕਾਖਾ ਤੋਂ ਪਹਿਲਾ ਹੈ ਬਾਕੀ ਹੋਰ ਉੱਚ ਕਾਸ਼ਟ ਦੇ ਵੀ ਸੰਪਰਕ ਕਰ ਸਕਦੇ ਨੇ ਤੇ ਐਸਸੀ ਕਾਟੇ ਨਾਲ ਸੰਪਰਕ ਨਾ ਕਰਨ ਜੀ ਮੈਰੂਚਿ ਪਰਵਾਰ ਵਾਲੇ ਪਰਿਵਾਰ ਨੂੰ ਫੋਨ ਨਾ ਕਰਨ ਜੀ ਪਰਿਵਾਰ ਦਾ ਆਪਣਾ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਅਗਲਾ ਰਿਸ਼ਤਾ ਨੋਟ ਕਰੋ ਜੀ ਨਾਮਕਾਰ ਕਾਹਤ ਜੱਟ ਸਿਕਮਰਤੀ 30 ਸਾਲ ਕਾ ਤੇ 5 ਫਟ 7 ਇੰਚ ਗੋਤ ਸਨਾ ਪਤਾ ਚੰਗਰੂਰ ਪਰਿਵਾਰ ਵਿੱਚ ਇੱਕ ਭੈਣ ਤੇ ਇੱਕ ਭਰਾ ਵੀ ਹੈ ਪੰਜ ਭਰਾ ਵੀ ਪੰਜਾਬ ਪੁਲਿਸ ਵਿੱਚ ਹੈ ਜੋਬ ਲੜ ਕੇ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਹੈ ਜ਼ਮੀਨ 24 ਕੀ. ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਇਹਨਾਂ ਦੇ ਬਰਾਬਰ ਯੋਗਤਾ ਵਾਲਾ ਲੜਕਾ ਚਾਹੀਦਾ ਹੈ ਲੜਕਾ ਪੰਜਾਬ ਪੁਲਿਸ ਵਿੱਚ ਹੋਵੇ ਲੜਕਾ ਪੰਜਾਬ ਪੁਲਿਸ ਵਿੱਚ ਸਬ ਇੰਸਪੈਕਟਰ ਜਾਂ ਇਸ ਤੋਂ ਉੱਪਰ ਅਹੁਦੇ ਤੇ ਹੋਵੇ ਜਾਂ ਵਧੀਆ ਸਰਕਾਰੀ ਨੌਕਰੀ ਤੇ ਹੋਵੇ ਲੜਕਾ ਸੰਗਰੂਰ ਮਾਂਸਾ ਬਰਨਾਲਾ ਏਰੀਆ ਤੋਂ ਹੋਵੇ ਪਰਿਵਾਰ ਦਾ ਫੋਨ ਨੰਬਰ ਦਿੱਤਾ ਗਿਆ ਹੈ ਬਾਕੀ ਜਾਣਕਾਰੀ ਪਰਿਵਾਰ ਤੋਂ ਲੈ ਸਕਦੇ ਹੋ ਜੀ ਇਹ ਸਨ ਜੀ ਅੱਜ ਦੇ ਲੜਕੇ ਲੜਕੀਆਂ ਦੇ ਰਿਸ਼ਤੇ ਜੇਕਰ ਤੁਸੀਂ ਵੀ ਆਪਣੇ ਲੜਕਾ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਪਵਾਉਣਾ ਚਾਹੁੰਦੇ ਹੋ ਤਾਂ ਸਾਡੇ ਵਟਸਐਪ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ ਜ�ਵ ਤੱਕ ਲਈ ਧੰਨਵਾਦ